ਦੋ ਹਜ਼ਾਰ ਛੱਬੀ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਆ ਜੋ ਕੈਨੇਡਾ ਦੇ ਵਿੱਚ ਪੀਆਰ ਦੇ ਲਈ ਸਟਰਗਲ ਕਰ ਰਹੇ ਆ ਤੇ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਵੀ ਆ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਆ ਜਾਂ ਫਿਰ ਐਕਸਪਾਇਰ ਹੋਣ ਵਾਲੇ ਆ। ਇਹੋ ਜਿਹੇ ਐਪਲੀਕੈਂਟਸ ਲਈ ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਵੱਡੀ ਤੇ ਵਧੀਆ ਗੁੱਡ ਨਿਊਜ਼ ਆ। ਕੈਨੇਡਾ ਦੀ ਪੀਆਰ ਲੈਣ ਲਈ ਇਸ ਨੇ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਤੇ ਜਿਸ ਦਾ ਰਿਜ਼ਲਟ ਆ ਗਿਆ ਆ। ਅਗਰ ਸੀਆਰਐਸ ਸਕੋਰ ਦੀ ਗੱਲ ਕਰੀਏ ਤਾਂ ਇਹਦਾ ਸੀਆਰਐਸ ਸਕੋਰ ਪੰਜ ਸੌ ਨੌ ਮੀਨਸ ਪੰਜ ਸੌ ਨੌ ਤੱਕ ਗਿਆ ਆ। ਇਹਦੇ ਵਿੱਚ ਪੰਦਰਾਂ ਹਜ਼ਾਰ ਐਪਲੀਕੈਂਟਸ ਨੂੰ ਚੁਣ ਲਿਆ ਗਿਆ ਆ ਪੀਆਰ ਦੇ ਲਈ ਤੇ ਇਹ ਡਰਾਅ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਡਰਾਅ ਸੀ। ਕੈਨੇਡਾ ਇਮੀਗ੍ਰੇਸ਼ਨ ਨੇ ਬਹੁਤ ਟਾਈਮ ਪਹਿਲੇ ਹੀ ਇਹ ਚੀਜ਼ ਕਲੀਅਰ ਕਰ ਦਿੱਤੀ ਆ ਆਪਣੀਆਂ ਇਮੀਗ੍ਰੇਸ਼ਨ ਪਾਲਿਸੀਜ਼ ਦੇ ਵਿੱਚ ਕਿ ਕੈਨੇਡਾ ਦੇ ਵਿੱਚ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਕੱਢੇ ਜਾਣਗੇ ਵੱਡੇ ਲੈਵਲ ਤੇ ਤੇ ਇਹਨਾਂ ਦੇ ਵਿੱਚ ਐਪਲੀਕੈਂਟਸ ਨੂੰ ਪੀਆਰ ਲਈ ਇਨਵੀਟੇਸ਼ਨਸ ਵੀ ਭੇਜੇ ਜਾਣਗੇ। ਉਹ ਐਪਲੀਕੈਂਟਸ ਜੋ ਕੈਨੇਡਾ ਦੇ ਵਿੱਚ ਸਟੱਡੀ ਕਰਦੇ ਰਹੇ ਆ ਤੇ ਉਹਨਾਂ ਨੇ ਉੱਥੇ ਐਜੂਕੇਸ਼ਨ ਹਾਸਿਲ ਕੀਤੀ ਆ ਤੇ ਉਸ ਤੋਂ ਬਾਅਦ ਉਹਨਾਂ ਕੋਲ ਉੱਥੇ ਦਾ ਵਰਕ ਐਕਸਪੀਰੀਅੰਸ। ਕੈਨੇਡਾ ਵਿੱਚ ਇਸ time health care sector, education, plumber, construction workers ਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਆ। ਇਹਨਾਂ ਤੋਂ ਇਲਾਵਾ ਅਗਰ ਤੁਸੀਂ ਫ੍ਰੈਂਚ ਲੈਂਗੁਏਜ ਸਿੱਖ ਸਕਦੇ ਆ ਤਾਂ ਉਸ ਦੇ ਵਿੱਚ ਵੀ ਬਹੁਤ ਜ਼ਿਆਦਾ ਹਾਈ ਚਾਂਸਸ ਰਹਿਣਗੇ ਕੈਨੇਡਾ ਦੀ ਪੀਆਰ ਦੇ, ਕਿਉਂਕਿ ਲੋ ਸੀਆਰਐਸ ਸਕੋਰ ਦੇ ਨਾਲ ਵੀ ਫ੍ਰੈਂਚ ਐਪਲੀਕੈਂਟਸ ਨੂੰ ਪੀਆਰ ਲਈ ਇਨਵੀਟੇਸ਼ਨਸ ਭੇਜੇ ਜਾ ਰਹੇ ਆ। ਅਗਰ ਇਸ ਦੇ ਕੱਟ ਆਫ ਦੀ ਗੱਲ ਕਰੀਏ ਤਾਂ ਤਿੰਨ ਸੌ ਨੜਿੰਨਵੇਂ ਮੀਨਸ ਤਿੰਨ ਸੌ ਨੜਿੰਨਵੇਂ ਤੱਕ ਇਹਦਾ ਸੀਆਰਐਸ ਸਕੋਰ ਜਾ ਰਿਹਾ ਆ, ਜੋ ਬਹੁਤ ਘੱਟ ਆ ਐਕਸਪ੍ਰੈਸ ਐਂਟਰੀ ਡਰਾਅ ਦੇ ਕੰਪੈਰੀਟਿਵਲੀ। ਸੋ ਦੋ ਹਜ਼ਾਰ ਛੱਬੀ ਦੇ ਲਈ ਅਗਰ ਤੁਹਾਡਾ ਟਾਰਗੇਟ ਆ ਕੈਨੇਡਾ ਦੀ ਪੀਆਰ ਲੈਣਾ ਜਾਂ ਫਿਰ ਉੱਥੇ ਕੰਮ ਲੈਣਾ, ਤਾਂ ਤੁਹਾਡੇ ਕੋਲ ਕੋਈ ਨਾ ਕੋਈ ਡਿਮਾਂਡਿੰਗ ਸਕਿੱਲ ਜ਼ਰੂਰ ਹੋਣੀ ਚਾਹੀਦੀ ਹੈ ਜਿਸ ਦੇ ਜ਼ਰੀਏ ਤੁਸੀਂ ਕੈਨੇਡਾ ਦੇ ਵਿੱਚ ਰਹਿ ਸਕਦੇ ਆ। ਇਸ ਤੋਂ ਇਲਾਵਾ ਜੋ ਵੀ ਐਪਲੀਕੈਂਟਸ ਸਟੱਡੀ ਵੀਜ਼ਾ ਦੇ ਲਈ ਅਪਲਾਈ ਕਰ ਰਹੇ ਆ, ਉਹਨਾਂ ਨੂੰ ਆਪਣੀ ਸਟੱਡੀ ਬਹੁਤ ਜ਼ਿਆਦਾ ਵਾਈਜ਼ਲੀ ਚੂਜ਼ ਕਰਨੀ ਪਏਗੀ, ਕਿਉਂਕਿ ਬਾਅਦ ਵਿੱਚ ਅਗਰ ਤੁਸੀਂ ਸੋਚੋਗੇ ਕਿ ਆਪਣੇ ਕੋਰਸ ਨੂੰ ਚੇਂਜ ਕਰ ਲਓਗੇ ਤਾਂ ਉਹ ਬਿਲਕੁਲ ਪੋਸੀਬਲ ਨਹੀਂ ਆ। ਦੋ ਹਜ਼ਾਰ ਛੱਬੀ ਦੇ ਸਟਾਰਟਿੰਗ ਦੀ ਗੱਲ ਕਰੀਏ ਤਾਂ ਵੀਜ਼ਾ ਟ੍ਰੈਂਡ ਹਰ ਕੈਟਾਗਰੀ ਦਾ ਥੋੜਾ ਸਹੀ ਆ ਰਿਹਾ ਆ ਪਹਿਲੇ ਦੇ ਕੰਪੈਰੀਟਿਵਲੀ। ਆਉਣ ਵਾਲੇ ਟਾਈਮ ਦੇ ਵਿੱਚ ਥੋੜਾ ਹੋਰ ਵੀਜ਼ਾ ਇੰਪਰੂਵਮੈਂਟ ਹੋ ਸਕਦੀ ਆ, ਬਟ ਦੋ ਹਜ਼ਾਰ ਛੱਬੀ ਦੇ ਐਂਡ ਤੱਕ ਪੋਸੀਬਿਲਿਟੀ ਬਣ ਸਕਦੀ ਆ ਕਿ ਵੀਜ਼ਾ ਟ੍ਰੈਂਡ ਬਹੁਤ ਜ਼ਿਆਦਾ ਵਧੀਆ ਨਾ ਰਹੇ। ਸੋ ਅਗਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਆ ਕੈਨੇਡਾ ਦੀ ਪੀਆਰ ਦੇ ਲਈ ਜਾਂ ਫਿਰ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ, ਤਾਂ ਜਿੰਨੀ ਜਲਦੀ ਪੋਸੀਬਲ ਹੋ ਸਕਦਾ ਆ ਤੁਹਾਨੂੰ ਹੁਣੇ ਹੀ ਅਪਲਾਈ ਕਰ ਦੇਣਾ ਚਾਹੀਦਾ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। Till then, good bye and thanks for watching. Stay positive, stay hopeful.